ਦੁਖੀ ਕਿਉਂ ਰਹਿੰਦਾ ਹੈ? ਤੇ ਤੁਸੀਂ ਸਭ ਜਾਣਦੇ ਹੋ ਕਿ ਅੱਜ ਚੰਗੇ ਲੋਕ ਜਿਹੜੇ ਨੇ, ਉਹ ਇੰਨੇ ਜ਼ਿਆਦਾ ਕੰਮ ਤੇ ਮਿਹਨਤ ਕਰਨ ਤੋਂ ਬਾਵਜੂਦ ਵੀ ਅਕਸਰ ਉਹ ਦੁਖੀ ਦੁਖੀ ਰਹਿੰਦੇ ਨੇ, ਪਰੇਸ਼ਾਨ ਰਹਿੰਦੇ ਨੇ। ਪਰੇਸ਼ਾਨੀ ਦੇ ਕਾਰਨ ਉਹਨਾਂ ਦੇ ਕੁਝ ਵੀ ਹੋ ਸਕਦੇ ਨੇ, ਖਾਸ ਕਰਕੇ ਪਰਿਵਾਰਕ ਮੈਟਰ ਹੀ ਬਹੁਤ ਹੁੰਦਾ ਆ। ਪਰਿਵਾਰ ਦੇ ਵਿੱਚ ਕਈ ਵਾਰਾਂ ਕਈ ਪਰਿਵਾਰਕ ਮੈਂਬਰਾਂ ਨੇ ਇੰਨਾ ਸਟਰਗਲ ਕੀਤਾ ਹੁੰਦਾ, ਆਪਣੇ ਪਰਿਵਾਰ ਦੇ ਲਈ ਸੰਘਰਸ਼ ਕੀਤਾ ਹੁੰਦਾ ਤੇ ਘਰ ਪਰਿਵਾਰ ਵਾਲੇ ਪਰਵਾਹ ਹੀ ਨਹੀਂ ਕਰਦੇ। ਤੇ ਮਨ ਨੂੰ ਦੁੱਖ ਹੁੰਦਾ ਕਿ ਮੈਂ ਸਾਰੀ ਜ਼ਿੰਦਗੀ ਤੁਹਾਡੇ ਲਈ ਇੰਨਾ ਕੁਝ ਕੀਤਾ ਤੇ ਤੁਹਾਨੂੰ ਮੇਰੀ ਪਰਵਾਹ ਹੀ ਨਹੀਂ। ਫਿਰ ਮਨ ਪਰੇਸ਼ਾਨ ਹੋਣਾ ਰਹਿਣ ਲੱਗ ਪੈਂਦਾ। ਇੱਕ ਕਾਰਨ ਤਾਂ ਦੁੱਖਾਂ ਦਾ ਇਹ ਆ। ਕੁਝ ਲੋਕਾਂ ਦਾ ਦੁੱਖਾਂ ਦਾ ਕਾਰਨ ਇਹ ਹੈ ਕਿ ਉਹ ਸੋਚਦੇ ਆ ਕਿ ਸਾਡੇ ਕੋਲ ਪੈਸੇ ਬਹੁਤ ਥੋੜ੍ਹੇ ਨੇ, ਉਹ ਤਾਂ ਵੀ ਬਹੁਤ ਦੁਖੀ ਰਹਿੰਦੇ ਨੇ। ਕੁਝ ਲੋਕ ਇਹ ਸੋਚਦੇ ਨੇ ਕਿ ਸਾਡੇ ਘਰ 'ਚ ਗਰੀਬੀ ਬਹੁਤ ਰਹਿੰਦੀ ਆ, ਇਸ ਗੱਲੋਂ ਵੀ ਦੁਖੀ ਰਹਿੰਦੇ ਨੇ। ਕੁਝ ਲੋਕ ਦੁਖੀ ਇਸ ਕਰਕੇ ਵੀ ਰਹਿੰਦੇ ਨੇ ਸਿਹਤ ਨੂੰ ਲੈ ਕੇ ਵੀ। ਪਰ ਜੇ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਹ ਸਾਰੇ ਦੁੱਖਾਂ ਤੋਂ ਛੁਟਕਾਰਾ ਮਿਲ ਜਾਵੇ, ਤਾਂ ਫਿਰ ਮਨੁੱਖ ਨੂੰ ਕੁਝ ਕੁ ਗੱਲਾਂ ਦਾ ਖਿਆਲ ਰੱਖਣਾ ਪਵੇਗਾ, ਯਾਨੀ ਕਿ ਆਪਣੇ ਕੋਲੋਂ ਉਹ ਚੀਜ਼ਾਂ ਨੂੰ ਛੱਡਣਾ ਪਵੇਗਾ ਜਿਹਦੇ ਨਾਲ ਉਹਨਾਂ ਦੀ ਜ਼ਿੰਦਗੀ ਬਿਹਤਰ ਹੋ ਸਕੇ। ਅੱਜ ਮਨੁੱਖ ਇਹ ਸੋਚਦਾ ਕਿ ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਵੱਧ ਤੋਂ ਵੱਧ ਕੁਝ ਚੀਜ਼ਾਂ ਵੇਖ ਲਵਾਂ। ਪਰ ਜੇ ਚੰਗੀਆਂ ਚੀਜ਼ਾਂ, ਚੰਗੇ ਵਿਚਾਰ ਵੇਖਣੇ ਤਾਂ ਥੋੜ੍ਹਾ ਟਾਈਮ ਜ਼ਰੂਰ ਕੱਢਣਾ ਪੈਂਦਾ ਆ, ਤਾਂ ਕਿ ਚੰਗੀ ਗੱਲ ਨੂੰ ਸਮਝਣ ਦੇ ਲਈ ਕਈ ਵਾਰਾਂ ਥੋੜ੍ਹੇ 5, 7, 10 ਮਿੰਟ ਲਾਉਣੇ ਪੈਂਦੇ ਨੇ, ਫਿਰ ਹੀ ਤੁਹਾਡੇ ਵਰਗੇ ਚੰਗੇ ਸੱਜਣ ਦੀ ਚੰਗੀ ਗੱਲ ਸਮਝ ਆ ਜਾਂਦੀ ਹੈ। ਅੱਜ ਮਨੁੱਖ ਦੁਖੀ ਕਿਉਂ ਆ? ਸਵਾਲ ਅੱਜ ਹਰ ਇੱਕ ਦੇ ਦਿਮਾਗ 'ਚ ਹੁੰਦਾ। ਆਪਾਂ ਕਿਸੇ ਮਨੁੱਖ ਕੋਲ ਜਾਂਦੇ ਹਾਂ ਤਾਂ ਉਹ ਵੀ ਆਪਣਾ ਦੁੱਖ ਸਾਨੂੰ ਸੁਣਾਉਣ ਲੱਗ ਪੈਂਦਾ, ਆਪਾਂ ਉਹਨੂੰ ਸੁਣਾਉਣ ਲੱਗ ਪੈਂਦੇ ਤੇ ਦੁੱਖ ਫਿਰ ਨਹੀਂ ਮੁੱਕਦੇ। ਅੱਜ ਬਹੁਤੇ ਲੋਕਾਂ ਦਾ ਦੁਖੀ ਹੋਣ ਦਾ ਕਾਰਨ ਇਹ ਹੈ ਕਿ ਅਸੀਂ ਆਪਣੇ ਲਈ ਜੀਣਾ ਛੱਡ ਦਿੱਤਾ। ਜਿਹੜੇ ਜਿਹੜੇ ਮਨੁੱਖਾਂ ਨੇ ਆਪਣੇ ਲਈ ਜੀਣਾ ਛੱਡ ਦਿੱਤਾ, ਆਪਣੇ ਨਾਲ ਗੱਲਾਂ ਕਰਨੀਆਂ ਛੱਡ ਦਿੱਤੀਆਂ, ਆਪਣੇ ਨਾਲ ਪਿਆਰ ਕਰਨਾ ਛੱਡ ਦਿੱਤਾ, ਆਪਣੀ ਜ਼ਿੰਦਗੀ ਨੂੰ ਬੋਰ ਸਮਝ ਲਿਆ, ਉਹ ਮਨੁੱਖ ਦੁਖੀ ਹੈਗਾ। ਕਿਉਂ ਦੁਖੀ ਹੈਗਾ? ਕਿਉਂਕਿ ਉਹ ਜਦੋਂ, ਖਾਸ ਕਰਕੇ ਜਦੋਂ ਕਿ ਮਨੁੱਖ ਦੀ ਮੈਰਿਜ ਹੁੰਦੀ ਆ, ਮੈਰਿਜ ਤੋਂ ਬਾਅਦ ਮਨੁੱਖ ਕੀ ਕਰਦਾ? ਬਹੁਤ ਸਾਰੇ ਲੋਕ ਉਹ ਦੂਜਿਆਂ ਲਈ ਇੰਨਾ ਜ਼ਿਆਦਾ ਜਿਉਂਦੇ ਨੇ ਕਿ ਉਹਨਾਂ ਦੇ ਲਈ ਹਰ ਤਰ੍ਹਾਂ ਦੀ ਮਿਹਨਤ ਕਰਦੇ ਨੇ, ਯਾਨੀ ਕਿ ਕੰਮ, ਜੇ ਉਹ ਜੌਬ ਕਰਦੇ ਤਾਂ ਵੀ ਘਰ ਦਾ ਵੀ ਸਾਰਾ ਕੰਮ, ਪਰਿਵਾਰਕ ਜ਼ਿੰਮੇਵਾਰੀਆਂ ਵੀ ਸਾਰੀਆਂ ਨਿਭਾਉਣੀਆਂ, ਰਿਸ਼ਤੇਦਾਰੀ ਦੀਆਂ ਵੀ ਨਿਭਾਉਣੀਆਂ, ਆਪ ਭੁੱਖੇ ਰਹਿਣ ਵਾਲੀ ਗੱਲ, ਆਪਣੀਆਂ ਸੱਧਰਾਂ ਮਾਰਨ ਵਾਲੀ ਗੱਲ, ਆਪ ਚੰਗੇ ਕੱਪੜੇ ਨਹੀਂ ਪਾਉਣੇ, ਘੁੰਮਣ ਫਿਰਨ ਨਹੀਂ ਜਾਣਾ, ਚੰਗਾ ਖਾਣਾ ਪੀਣਾ ਨਹੀਂ, ਮਨ ਦੀਆਂ ਇੱਛਾਵਾਂ ਨਹੀਂ ਪੂਰੀਆਂ ਕਰਨੀਆਂ। ਜੇ ਪਰਿਵਾਰਕ, ਮੰਨ ਲਓ ਕੋਈ ਔਰਤ ਜੌਬ ਨਹੀਂ ਕਰਦੀ, ਘਰ 'ਚ ਰਹਿੰਦੀ ਆ, ਉਹ ਸਾਰਾ ਦਿਨ ਘਰ 'ਚ ਇੰਨਾ ਕੰਮ ਕਰਦੀ, ਜਿਵੇਂ ਮਸ਼ੀਨ ਵਾਂਗ ਕੰਮ ਕਰਦੀ ਆ, ਫਿਰ ਵੀ ਉਹਦੀ ਜਦੋਂ ਉਹਦੇ ਪਰਿਵਾਰਕ ਮੈਂਬਰ ਕਦਰ ਨਹੀਂ ਕਰਦੇ, ਫਿਰ ਮਨੁੱਖ ਦੁਖੀ ਹੋਣ ਲੱਗ ਪੈਂਦਾ, ਮਨੁੱਖ ਪਰੇਸ਼ਾਨ ਹੋਣ ਲੱਗ ਪੈਂਦਾ, ਤੁਸੀਂ ਤੇ ਬੇਕਦਰੇ ਹੋ। ਕਿਉਂਕਿ ਹਰ ਮਨੁੱਖ ਇੱਕ ਹੱਦ ਤੱਕ ਕੰਮ ਕਰ ਸਕਦਾ, ਹਰ ਮਨੁੱਖ ਇੱਕ ਹੱਦ ਤੱਕ ਗੁਜ਼ਰ ਸਕਦਾ ਤੇ ਉਹ ਓਨਾ ਗੁਜ਼ਰਦਾ ਆ। ਲੇਕਿਨ ਜਦੋਂ ਉਹਦੀ ਇੱਜ਼ਤ ਨਹੀਂ ਹੁੰਦੀ, ਉਹਦਾ ਮਾਨ ਸਨਮਾਨ ਨਹੀਂ ਹੁੰਦਾ, ਤਾਂ ਉਹ ਦੁਖੀ ਰਹਿਣ ਲੱਗ ਪੈਂਦਾ। ਉਹ ਇਕੱਲਾ ਦੁਖੀ ਨਹੀਂ ਹੁੰਦਾ, ਫਿਰ ਬਹੁਤ ਸਾਰੇ ਲੋਕ ਤਾਂ ਮਾਨਸਿਕ ਰੋਗੀ ਹੋ ਜਾਂਦੇ ਨੇ। ਤੁਸੀਂ ਬਹੁਤ ਸਾਰੇ ਘਰ ਵੇਖ ਲਿਓ, ਉਹਨਾਂ ਦੇ ਵਿੱਚ ਲੋਕ 30, 35 ਜਾਂ 40 ਸਾਲਾਂ ਤੋਂ ਬਾਅਦ ਉਹਨਾਂ ਦੀ ਉਮਰ ਇਵੇਂ ਦੀ ਹੋ ਜਾਂਦੀ, ਫੇਸ ਇਵੇਂ ਦੇ ਹੋ ਜਾਂਦੇ ਨੇ ਜਿਵੇਂ ਉਹ ਬਹੁਤ ਵੱਡੇ ਰੋਗੀ ਹੋਣ, ਬਹੁਤ ਸਾਰੀਆਂ ਦਵਾਈਆਂ ਤੇ ਨਿਰਭਰ ਹੋਣ। ਉਹਨਾਂ ਦੇ ਕੋਲ ਤੋਂ ਨਾ ਤਾਂ ਜ਼ਿੰਦਗੀ ਜਿਊਣ ਦਾ ਕੋਈ ਮਕਸਦ ਹੁੰਦਾ, ਨਾ ਜ਼ਿੰਦਗੀ 'ਚ ਉਹਨਾਂ ਦਾ ਆਪਣੇ ਲਈ ਪਿਆਰ ਹੁੰਦਾ ਤੇ ਨਾ ਹੀ ਉਹ ਦੂਜਿਆਂ ਨੂੰ ਪਿਆਰ ਦੇ ਪਾਉਂਦੇ ਨੇ। ਕਾਰਨ ਕੀ ਹੁੰਦਾ ਕਿ ਉਹਨਾਂ ਦੀ ਮਿਹਨਤ ਨੂੰ ਕੁਝ ਲੋਕਾਂ ਨੇ ਦੁਰਵਰਤੋਂ ਕਰ ਲਈ ਹੁੰਦੀ ਹੈ, ਜਿਸ ਕਾਰਨ ਉਹ ਜ਼ਿੰਦਗੀ ਨੂੰ ਜਿਊਣਾ ਛੱਡ ਦਿੰਦੇ ਨੇ। ਉਹ ਲੱਗਦਾ ਕਿ ਨਹੀਂ, ਕੋਈ ਕੁਝ ਨਹੀਂ ਹੈਗਾ, ਸਾਰੇ ਨਾ ਧੋਖੇਬਾਜ਼ ਨੇ, ਲੋਕ ਬੜੇ ਮਤਲਬੀ ਨੇ, ਸਵਾਰਥੀ ਨੇ। ਹੁਣ ਸਵਾਲ ਖੜ੍ਹਾ ਇਹ ਹੁੰਦਾ, ਜੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਜ਼ਿੰਦਗੀ 'ਚ ਜੋਸ਼ ਬਣਿਆ ਰਹੇ, ਸਾਡੀ ਜ਼ਿੰਦਗੀ 'ਚ ਉਤਸ਼ਾਹ ਬਣਿਆ ਰਹੇ, ਫਿਰ ਸਾਨੂੰ ਕੀ ਕਰਨਾ ਚਾਹੀਦਾ? ਵੇਖੋ, ਜ਼ਿੰਦਗੀ ਸਾਨੂੰ ਸਾਰਿਆਂ ਨੂੰ ਇੱਕ ਵਾਰ ਮਿਲਣੀ, ਦੁਬਾਰਾ ਇਹ 'ਚ ਕੁਝ ਰਿਪੀਟ ਨਹੀਂ ਹੋਣਾ। ਭਾਵੇਂ ਆਪਣੇ ਕੋਲ ਕਰੋੜਾਂ ਅਰਬਾਂ ਰੁਪਈਏ ਵੀ ਹੋਣ, ਸਾਨੂੰ ਇੱਕ ਮਿੰਟ ਵੀ ਜ਼ਿੰਦਗੀ ਦਾ ਨਹੀਂ ਮਿਲਣਾ। ਜਿਵੇਂ ਸਾਡੀ ਸ਼ਾਦੀ ਹੋ ਜਾਂਦੀ ਆ, ਸ਼ਾਦੀ ਤੋਂ ਬਾਅਦ ਪਤੀ ਪਤਨੀ, ਪਤੀ ਪਤਨੀ ਤੋਂ ਨਾਲ ਸੱਸ ਸਹੁਰਾ ਜਾਂ ਪਰਿਵਾਰਕ ਮੈਂਬਰ ਜਾਂ ਕੋਈ ਮਾਂ ਬਾਪ, ਕੋਈ ਵੀ ਪਰਿਵਾਰਕ ਮੈਂਬਰ ਹੁੰਦਾ, ਸਾਡੇ ਨਾਲ ਜੁੜੇ ਹੁੰਦੇ ਨੇ, ਰਿਸ਼ਤੇਦਾਰੀ ਜੁੜੀ ਹੁੰਦੀ ਹੈ। ਤੇ ਸਾਨੂੰ ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਟਾਈਮ ਦੇਣਾ ਚਾਹੀਦਾ, ਥੋੜ੍ਹਾ ਥੋੜ੍ਹਾ ਸਾਰਿਆਂ ਨੂੰ ਸਤਿਕਾਰ ਦੇਣਾ ਚਾਹੀਦਾ। ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਇੱਕ ਧਿਰ ਬਣ ਜਾਈਏ, ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਸਿਰਫ ਕਮਾਈ ਕਰੀ ਜਾਈਏ ਕਿ ਮੈਂ ਆਪਣੇ ਰਿਸ਼ਤੇਦਾਰਾਂ 'ਚ ਵੱਡੀ ਕੋਠੀ ਪਾਉਣੀ, ਮੈਂ ਰਿਸ਼ਤੇਦਾਰਾਂ 'ਚ ਵੱਡੀ ਗੱਡੀ ਲੈ ਕੇ ਜਾਣਾ, ਮੈਂ ਰਿਸ਼ਤੇਦਾਰੀ 'ਚ ਇੰਝ ਕਰਨਾ ਆ, ਮੈਂ ਰਿਸ਼ਤੇਦਾਰੀ 'ਚ ਬ੍ਰਾਂਡਡ ਕੱਪੜੇ ਪਾ ਕੇ ਜਾ ਸਕਦਾ। ਇਹ ਸੋਚ ਸਾਨੂੰ ਛੱਡ ਦੇਣੀ ਪਵੇਗੀ। ਸਾਨੂੰ ਜ਼ਿੰਦਗੀ, ਪੈਸਾ ਵੀ ਕਮਾਈਏ, ਕੰਮ ਵੀ ਕਰੀਏ, ਘਰ ਵੀ ਸੋਹਣੇ ਬਣਾਈਏ, ਗੱਡੀ ਵੀ ਵਧੀਆ ਲਈਏ, ਪਲੱਸ ਖਾਈਏ ਪੀਏ ਵੀ, ਘੁੰਮਣ ਫਿਰਨ ਵੀ ਜਾਈਏ, ਇੱਕ ਦੂਜੇ ਨੂੰ ਓਨਾ ਕੁ ਉਹਦੇ ਕੰਮ 'ਚ ਦਖਲਅੰਦਾਜ਼ੀ ਕਰੀਏ ਜਿੰਨੀ ਕੁ ਅਸੀਂ ਆਪਣੇ ਕੰਮ 'ਚ ਬਰਦਾਸ਼ਤ ਕਰਦੇ ਹਾਂ। ਜਦੋਂ ਅਸੀਂ ਦੂਜੇ ਲਈ ਬਹੁਤ ਵਰਕ ਕਰਦੇ ਹਾਂ ਨਾ, ਤੇ ਕਈ ਵਾਰ ਦੂਜਾ ਸਾਡੀ ਇੱਜ਼ਤ ਕਰਨੀ ਛੱਡ ਦਿੰਦਾ, ਤਾਂ ਫਿਰ ਸਾਡੇ ਮਨ ਨੂੰ ਠੇਸ ਪੁੱਜਦੀ ਆ ਕਿ ਇਹ ਕਿੰਨਾ ਸਵਾਰਥੀ ਆ, ਇਹ ਕਿੰਨਾ ਮਤਲਬੀ ਆ, ਮੈਂ ਸਾਰੀ ਜ਼ਿੰਦਗੀ ਇਹਦੇ ਨਾਲ ਲਾਤੀ, ਇਹਨੂੰ ਕਦਰ ਹੀ ਨਹੀਂ ਮੇਰੀ। ਫਿਰ ਇਹਦੋਂ ਬਿਹਤਰ ਹੈ ਨਾ ਕਿ ਆਪਾਂ ਨਿਰਾਸ਼ ਕਿਉਂ ਹੋਈਏ, ਅਸੀਂ ਓਨਾ ਹੀ ਉੱਥੋਂ ਤੱਕ ਜਾਈਏ ਜਿੰਨਾ ਸਾਨੂੰ ਜਾਇਜ਼ ਲੱਗਦਾ। ਸਾਨੂੰ ਆਪਣੀਆਂ ਇੱਛਾਵਾਂ ਦੀ ਪੂਰਤੀ ਕਰਨ ਵੱਲ ਵੀ ਵਧਣਾ ਚਾਹੀਦਾ। ਸਾਰੀ ਫੈਮਿਲੀ ਘੁੰਮਣ ਫਿਰਨ ਜਾਓ, ਖਾਓ ਪੀਓ, ਜ਼ਿੰਦਗੀ 'ਚ ਕੰਮ ਕਰੋ, ਇੱਕ ਦੂਜੇ ਦੀ ਸੈਲਫ ਰਿਸਪੈਕਟ ਕਰੋ, ਇੱਕ ਦੂਜੇ ਦਾ ਸਤਿਕਾਰ ਕਰੋ, ਇੱਕ ਦੂਜੇ ਦੇ ਪ੍ਰਤੀ ਸੰਜੀਦਗੀ ਨਾਲ ਵਿਚਰਿਆ ਜਾਵੇ ਤਾਂ ਕਿ ਜ਼ਿੰਦਗੀ 'ਚ ਰੌਣਕ ਬਣੀ ਰਵੇ। ਜਦੋਂ ਅਸੀਂ ਕੀ ਕਰਦੇ ਹਾਂ, ਜਿਵੇਂ ਸਾਡੇ ਸ਼ਾਦੀ ਤੋਂ ਬਾਅਦ ਬੱਚੇ ਹੋ ਜਾਂਦੇ ਨੇ, ਆਪਾਂ ਬੱਚਿਆਂ ਤੇ ਪੂਰਾ ਜ਼ੋਰ ਲਾ ਛੱਡਦੇ ਹਾਂ, ਫਿਰ ਸਾਡੇ ਕੋਲ ਜ਼ਿੰਦਗੀ ਕੁਝ ਕੁ ਫੈਮਿਲੀ ਮੈਂਬਰਾਂ ਤੱਕ ਹੀ ਸੀਮਿਤ ਰਹਿ ਜਾਂਦੀ ਆ, ਯਾਨੀ ਕਿ ਪਰਿਵਾਰਕ ਮੈਂਬਰਾਂ ਤੱਕ। ਉਸ ਲਾਈਫ ਦੇ ਵਿੱਚ ਜਿਹੜੀ ਮਤਲਬ 25 ਸਾਲ ਤੋਂ 35, 40 ਸਾਲ ਜਾਂ 45 ਸਾਲ ਦੀ ਉਮਰ ਹੁੰਦੀ, ਉਹਦੇ ਵਿੱਚ ਨਾ ਸਾਡੇ ਕੋਲ ਘੁੰਮਣ ਫਿਰਨ ਦਾ ਜਿਹੜੀ ਸਰੀਰਕ ਸ਼ਕਤੀ ਹੁੰਦੀ, ਅਸੀਂ ਉਹਨੂੰ ਵੀ ਵੇਸਟ ਕਰ ਦਿੰਦੇ। ਸਾਡੇ 'ਚ ਖਾਣ ਪੀਣ ਦੀ ਸ਼ਕਤੀ ਹੁੰਦੀ, ਅਸੀਂ ਉਹ ਵੀ ਵੇਸਟ ਕਰ ਦਿੰਦੇ। ਸਾਡੇ 'ਚ ਸਵਾਰਨ ਦੀ ਆਪਣੇ ਆਪ ਨੂੰ ਸ਼ਕਤੀ ਹੁੰਦੀ, ਅਸੀਂ ਉਹ ਵੀ ਵੇਸਟ ਕਰ ਦਿੰਦੇ। ਅਸੀਂ ਸਿਰਫ ਕੀ ਕਰਦੇ ਹਾਂ? ਕੰਮ ਕਰਦੇ ਹਾਂ, ਮਸ਼ੀਨ ਵਾਂਗ ਕੰਮ ਕਰਦੇ ਹਾਂ। ਮੈਂ ਤੇਰੇ ਲਈ ਆਹ ਕਰਦਾ, ਤੂੰ ਮੇਰੇ ਲਈ ਆਹ ਕਰ, ਬਸ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਸਾਡੀ ਜ਼ਿੰਦਗੀ ਇੱਥੇ ਹੀ ਗੁਜ਼ਰ ਜਾਂਦੀ ਆ।
ਫਿਰ ਜਦੋਂ ਅਸੀਂ 45 ਕੁ ਸਾਲ ਦੀ ਉਮਰ 'ਚ ਪਹੁੰਚ ਜਾਂਦੇ ਹਾਂ, ਤਾਂ ਫਿਰ ਅਸੀਂ ਸੋਚਦੇ ਹਾਂ ਕਿ ਜ਼ਿੰਦਗੀ 'ਚ ਤਾਂ ਘੁੰਮਣ ਫਿਰਨ ਦਾ ਸਮਾਂ ਹੀ ਆਪਾਂ ਕਿੱਦਾਂ ਹੀ ਕੱਢ ਦਿੱਤਾ, ਆਪਾਂ ਸਾਰਾ ਹੀ ਵੇਸਟ ਕਰ ਦਿੱਤਾ। ਫਿਰ ਬੱਚੇ ਵੱਡੇ ਹੋ ਜਾਂਦੇ ਨੇ, ਬੱਚੇ ਆਪੋ ਆਪਣੇ ਕੰਮਾਂ ਤੇ ਸੈੱਟ ਹੋ ਜਾਂਦੇ ਨੇ, ਉਹ ਆਪਣੀ ਉਡਾਰੀ ਮਾਰਨ ਲੱਗ ਪੈਂਦੇ ਨੇ। ਫਿਰ ਪਤੀ ਪਤਨੀ ਇਕੱਲੇ ਰਹਿ ਜਾਂਦੇ ਨੇ। ਫਿਰ ਉਹ ਸੋਚਦੇ ਕਿ ਆਪਾਂ ਜ਼ਿੰਦਗੀ 'ਚ ਕੀ ਖੱਟਿਆ ਤੇ ਕੀ ਕਮਾਇਆ। ਜਿਵੇਂ ਜਿਵੇਂ ਉਮਰ ਵੱਧਦੀ ਆ, ਤਾਂ ਉਵੇਂ ਉਵੇਂ ਫਿਰ ਇਕੱਲਾਪਨ ਦਾ ਸ਼ਿਕਾਰ ਹੋ ਜਾਂਦਾ। ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕੀਤੀ ਕਿ ਮੇਰੇ ਕੁਝ ਨੋਨ ਸਨ ਅੰਮ੍ਰਿਤਸਰ ਜ਼ਿਲ੍ਹੇ ਦੇ, ਉਹ ਚੰਗੀਆਂ ਪੋਸਟਾਂ ਤੇ ਜੌਬ ਕਰਦੇ ਸਨ। ਅਖੀਰ ਉਹਨਾਂ ਦੀ ਲਾਈਫ ਸਟਾਈਲ ਇਹ ਸੀ, ਉਹ ਮਾਨਸਿਕ ਰੋਗੀ ਹੋ ਗਏ। ਮਾਨਸਿਕ ਰੋਗੀ ਤੋਂ ਭਾਵ ਆਪਣੇ ਆਪ ਨੂੰ ਕਮਰਿਆਂ 'ਚ ਬੰਦ ਕਰ ਲੈਣਾ, ਕਿਸੇ ਨਾਲ ਬੋਲਣਾ ਨਹੀਂ, ਕਿਸੇ ਨਾਲ ਗੱਲ ਨਹੀਂ ਕਰਨੀ, ਆਤਮ ਹੱਤਿਆ ਕਰ ਗਏ, ਮਰ ਗਏ। ਕੀ ਫਾਇਦਾ ਇਹੋ ਜਿਹੀ ਜ਼ਿੰਦਗੀ ਦਾ? ਕੀ ਫਾਇਦਾ ਇਹੋ ਜਿਹੀਆਂ ਕਮਾਈਆਂ ਕਰਨ ਦਾ? ਮੈਂ ਸਮਝਦਾ ਕਿ ਅੱਜ ਸਾਡੇ ਵਿੱਚ ਜਿਹੜੇ ਮਾਨਸਿਕ ਰੋਗ ਵਧਣ ਦਾ ਕਾਰਨ ਕੀ ਹੈ ਕਿ ਅਸੀਂ ਲੋਕਾਂ ਨਾਲ ਵਿਚਰਨਾ ਛੱਡ ਦਿੱਤਾ। ਹੁਣ ਤੁਹਾਡੇ ਵਰਗੇ ਸੱਜਣ ਇਹ ਵੀ ਸਵਾਲ ਸਹੀ ਕਰਦੇ ਕਿ ਲੋਕ ਬੜੇ ਸੁਆਰਥੀ ਨੇ, ਲੋਕ ਬੜੇ ਮਤਲਬੀ ਨੇ, ਆਪਾਂ ਮਾੜਾ ਜਿਹਾ ਕਿਸੇ ਨੂੰ ਉਂਗਲੀ ਫੜਾਈਏ, ਹੱਥ ਫੜਨ ਨੂੰ ਪੈਂਦੇ ਨੇ, ਲੋਕ ਸਾਨੂੰ ਲੁੱਟਣ ਨੂੰ ਪੈਂਦੇ ਨੇ। ਇਹ ਵੀ ਸਵਾਲ ਉਹਨਾਂ ਦਾ ਬਿਲਕੁਲ ਜਾਇਜ਼ ਆ। ਪਰ ਮੇਰਾ ਕਹਿਣ ਦਾ ਭਾਵ ਇਹ ਆ ਕਿ ਚੰਗੇ ਲੋਕਾਂ ਦੀ ਵੀ ਕਮੀ ਨਹੀਂ। ਜ਼ਰੂਰੀ ਨਹੀਂ ਕਿ ਰਿਸ਼ਤੇਦਾਰ ਹੀ ਆਪਾਂ ਲੋਕਾਂ ਨਾਲ ਵਿਚਰਨਾ, ਰਿਸ਼ਤੇਦਾਰੀ ਨਾਲ ਹੀ ਆਪਾਂ ਪਿਆਰ ਕਰਨਾ, ਰਿਸ਼ਤੇਦਾਰੀ ਨਾਲ ਹੀ ਸਤਿਕਾਰ ਕਰਨਾ। ਆਪਣੇ ਕੋਲ ਇੰਨੀ ਵੱਡੀ ਖਲਕਤ ਆ, ਅੱਜ ਸੋਸ਼ਲ ਮੀਡੀਆ ਦਾ ਸਮਾਂ ਆ, ਬਹੁਤ ਸਾਰੇ ਲੋਕ ਤੁਹਾਨੂੰ ਚੰਗੇ ਮਿਲ ਜਾਣਗੇ ਜੋ ਤੁਹਾਡੀ ਚੰਗੀ ਇੱਜ਼ਤ ਕਰਨਗੇ। ਜ਼ਿੰਦਗੀ 'ਚ ਇੱਕ ਗੱਲ ਜ਼ਰੂਰ ਹਰ ਇੱਕ ਇਨਸਾਨ ਨੂੰ ਬੰਨ੍ਹ ਲੈਣੀ ਚਾਹੀਦੀ ਪੱਲੇ ਕਿ ਸਮਾਜ ਦੇ ਵਿੱਚ ਇੱਕ ਲੈਵਲ ਹੁੰਦਾ ਹਰ ਇਨਸਾਨ ਦਾ, ਉਸ ਨੂੰ ਆਪਣੇ ਲੈਵਲ ਤੋਂ ਹੇਠਾਂ ਨਹੀਂ ਜਾਣਾ ਚਾਹੀਦਾ। ਜਦੋਂ ਉਹ ਇਨਸਾਨ ਆਪਣੇ ਲੈਵਲ ਤੋਂ ਹੇਠਾਂ ਵਿਚਰੇਗਾ, ਆਪਣੇ ਤੋਂ ਉਹਨਾਂ ਲੋਕਾਂ ਦੀ ਸੋਚ ਨਾਲ ਵਿਚਰੇਗਾ, ਲੈਵਲ ਤੋਂ ਭਾਵ ਪੈਸਾ ਨਹੀਂ ਆ, ਲੈਵਲ ਤੋਂ ਭਾਵ ਸੋਚ ਦਾ ਹੈ। ਜਦੋਂ ਕੋਈ ਮਨੁੱਖ ਆਪਣੀ ਸੋਚ ਤੋਂ ਛੋਟੀ ਸੋਚ ਦੇ ਲੋਕਾਂ ਨਾਲ ਵਿਚਰੇਗਾ, ਉਹ ਦੁਖੀ ਹੋਵੇਗਾ, ਉਹ ਕੁਰਲਾਵੇਗਾ, ਉਹਦਾ ਨੁਕਸਾਨ ਹੋਵੇਗਾ। ਤੇ ਜਦੋਂ ਕੋਈ ਇਨਸਾਨ ਆਪਣੀ ਸੋਚ ਦੇ ਲੋਕਾਂ ਦੇ ਨਾਲ ਜਾਂ ਥੋੜ੍ਹਾ ਪਲੱਸ ਲੋਕਾਂ ਨਾਲ ਵਿਚਰੇਗਾ, ਉਹਦੇ 'ਚ ਉਤਸ਼ਾਹ ਬਣਿਆ ਰਹੇਗਾ। ਤੁਹਾਡੇ ਵਰਗੇ ਸੱਜਣ ਚੰਗੀ ਤਰ੍ਹਾਂ ਜਾਣਦੇ ਨੇ ਕਿ ਜੇ ਕੋਈ ਤਿੰਨ ਗਰੀਬ ਲੋਕਾਂ ਨਾਲ, ਬਿਮਾਰ ਲੋਕਾਂ ਨਾਲ ਜਾਂ ਨਿੰਦਿਆ ਚੁਗਲੀ ਕਰਨ ਵਾਲੇ ਲੋਕਾਂ ਦੇ ਨਾਲ ਜਾਂ ਚੋਰ ਚਪੱਟਿਆਂ ਲੋਕਾਂ ਦੇ ਨਾਲ, ਤਿੰਨ ਬੰਦਿਆਂ ਨਾਲ ਵਿਚਰਨਾ ਸ਼ੁਰੂ ਕਰ ਦਵੇ ਨਾ, ਉਹ ਕੁਝ ਮਹੀਨਿਆਂ ਬਾਅਦ ਚੌਥਾ ਉਹ ਵੀ ਉਵੇਂ ਦਾ ਹੀ ਹੋ ਜਾਵੇਗਾ। ਉਹਦਾ ਮਾਨਸਿਕ ਲੈਵਲ ਜਿਹੜਾ ਬੋਡੀ ਨੇ ਉੱਥੇ ਫਿੱਟ ਕਰ ਦੇਣਾ। ਤੇ ਜੇ ਕੋਈ ਚੰਗਾ ਇਨਸਾਨ, ਕੋਈ ਵੀ ਮਨੁੱਖ ਤਿੰਨ ਚੰਗੇ ਸੱਜਣਾਂ ਨਾਲ, ਚੰਗੇ ਸਿਹਤਮੰਦ ਲੋਕਾਂ ਨਾਲ, ਚੰਗੀ ਸੋਚ ਦੇ ਲੋਕਾਂ ਨਾਲ, ਤਿੰਨਾਂ ਨਾਲ ਵਿਚਰੇਗਾ ਨਾ, ਜਾਂ ਅਮੀਰ ਲੋਕਾਂ ਨਾਲ ਵਿਚਰੇਗਾ, ਚੰਗੇ ਅਮੀਰਾਂ ਨਾਲ, ਤੇ ਚੌਥਾ ਇਨਸਾਨ ਖੁਦ ਆਪਣੇ ਆਪ ਅਮੀਰ ਹੋ ਜਾਵੇਗਾ, ਖੁਦ ਆਪਣੇ ਆਪ ਇੱਕ ਚੰਗਾ ਇਨਸਾਨ ਬਣ ਜਾਵੇਗਾ। ਖੁਦ ਉਹ ਆਪਣੇ ਆਪ ਨੂੰ ਉਹਦੇ 'ਚ ਇੰਨਾ ਕੌਨਫੀਡੈਂਸ ਹੋ ਜਾਵੇਗਾ ਕਿ ਉਹ ਸਾਰੇ ਲੋਕ ਉਹਨੂੰ ਫਾਲੋ ਕਰਨਾ ਸ਼ੁਰੂ ਕਰਨਗੇ।
ਪਰ ਪ੍ਰੋਬਲਮ ਕੀ ਆ ਕਿ ਅਸੀਂ ਲੋਕਾਂ ਨੇ ਜਦੋਂ ਦਾ ਸਾਡੇ ਦਿਮਾਗ ਦੇ ਵਿੱਚ ਕੁਝ ਘਟੀਆ ਲੋਕ ਆ ਜਾਂਦੇ ਨੇ, ਹਰ ਇੱਕ ਦੀ ਜ਼ਿੰਦਗੀ 'ਚ ਆਉਂਦੇ ਨੇ, ਤੇ ਉਹਦੇ ਨਾਲ ਕੀ ਹੁੰਦਾ ਕਿ ਅਸੀਂ ਦੁਖੀ ਹੋਣਾ ਕਾਰਨ ਅਸੀਂ ਲੋੜ ਤੋਂ ਵੱਧ ਉਹਨਾਂ ਲੋਕਾਂ ਨਾਲ ਜਦੋਂ ਵਿਚਰਦੇ ਹਾਂ, ਵੱਧ ਖਾਣਾ ਖਾਂਦੇ ਹਾਂ, ਅਸੀਂ ਵੱਧ ਤੇਜ਼ ਮਸਾਲੇ ਖਾਂਦੇ ਹਾਂ, ਅਸੀਂ ਵੱਧ ਉਹਨਾਂ ਲੋਕਾਂ ਨੂੰ ਵੇਖ ਕੇ ਚੁਗਲੀ ਨਿੰਦਿਆ ਕਰਦੇ ਹਾਂ, ਅਸੀਂ ਉਹਨਾਂ ਨੂੰ ਵੇਖ ਕੇ ਨਿਰਾਸ਼ ਹੁੰਦੇ ਹਾਂ, ਅਸੀਂ ਉਹਨਾਂ ਲੋਕਾਂ ਨੂੰ ਵੇਖ ਕੇ ਘਰ 'ਚ ਕਲੇਸ਼ ਪਾਉਂਦੇ ਹਾਂ। ਉਹਦੇ ਨਾਲ ਸਾਡੇ ਵਿੱਚ ਨੈਗੇਟਿਵ ਐਨਰਜੀ ਪੈਦਾ ਹੁੰਦੀ। ਉਹ ਨੈਗੇਟਿਵ ਐਨਰਜੀ ਇਕੱਲੀ ਸਾਡੇ ਸਰੀਰ ਨੂੰ ਨਹੀਂ, ਦਿਮਾਗ ਦਾ ਨੁਕਸਾਨ ਨਹੀਂ ਕਰਦੀ, ਪੂਰੀ ਬਾਡੀ ਦਾ ਹੀ ਨੁਕਸਾਨ ਕਰ ਦਿੰਦੀ ਆ। ਸਾਡਾ ਪੇਟ ਸਿਸਟਮ ਨੂੰ ਖਰਾਬ ਕਰ ਦਿੰਦੀ ਆ, ਸਾਡੇ ਬੋਲਣ ਦੇ ਤਰੀਕੇ ਨੂੰ ਕਰ ਦਿੰਦੀ ਆ, ਸਾਡੀ ਬਾਡੀ ਲੈਂਗੁਏਜ ਨੂੰ ਕਰ ਦਿੰਦੀ ਆ। ਮੈਂ ਸਮਝਦਾ ਕਿ ਹਰੇਕ ਮਨੁੱਖ ਨੂੰ ਹਰ ਰੋਜ਼ ਕੁਝ ਨਵਾਂ ਸਿੱਖਣਾ ਚਾਹੀਦਾ, ਕਿਉਂਕਿ ਅੱਜ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਚੰਗੇ ਲੋਕ ਨੇ ਜਿਨ੍ਹਾਂ ਦੀਆਂ ਚੰਗੀ ਚੰਗੀਆਂ ਵਿਚਾਰ ਸੁਣਨ ਨੂੰ ਮਿਲਦੇ ਨੇ, ਕਿਉਂਕਿ ਇਹ ਤੇ ਇੱਕ ਕਾਲਜ ਹੈ ਨਾ, ਯੂਨੀਵਰਸਿਟੀ ਇੱਕ ਬਣ ਗਈ ਨਾ ਸੋਸ਼ਲ ਮੀਡੀਆ ਤੇ। ਜ਼ਰੂਰੀ ਨਹੀਂ ਕਿ ਆਪਾਂ ਘਟੀਆ ਚੀਜ਼ਾਂ ਵੇਖਣੀਆਂ, ਅਸੀਂ ਚੰਗੀਆਂ ਚੀਜ਼ਾਂ ਵੇਖ ਕੇ ਦਿਨ 'ਚ ਜੇ ਦੋ ਤਿੰਨ ਚੀਜ਼ਾਂ ਵੀ ਜਾਂ ਅੱਧਾ ਘੰਟਾ ਵੀ ਅਸੀਂ ਚੰਗੀਆਂ ਵੀਡੀਓਜ਼ ਵੇਖ ਲੈਂਦੇ ਹਾਂ ਤੇ ਸਮਝ ਲਓ ਕਿ ਅਸੀਂ ਇੱਕ ਪੋਜ਼ੀਟਿਵ ਚੀਜ਼ ਗ੍ਰਹਿਣ ਕਰ ਲਈ, ਸਾਡੇ 'ਚ ਉਤਸ਼ਾਹ ਵੱਧ ਗਿਆ। ਆਪਾਂ ਨੂੰ ਸਭ ਤੋਂ ਪਹਿਲਾਂ ਆਪਣੀ ਜ਼ਿੰਦਗੀ ਦੇ ਵਿੱਚ ਹਰ ਰੋਜ਼ ਆਪਣੇ ਆਪ ਨਾਲ ਗੱਲ ਵੀ ਕਰਨੀ ਚਾਹੀਦੀ, ਮੈਂ ਕਿਵੇਂ ਦਾ ਹੋ ਰਿਹਾ ਆ। ਸਵੇਰੇ ਉੱਠ ਕੇ ਸ਼ੀਸ਼ਾ ਆਪਾਂ ਇਸੇ ਕਰਕੇ ਵੇਖਦੇ ਨਾ ਸਾਰੇ ਜਾਣੇ, ਸ਼ੀਸ਼ੇ ਅਗਾੜੀ ਖਲੋ ਕੇ ਮੇਰੇ 'ਚ ਕਿੰਨੀਆਂ ਕੁ ਕਮੀਆਂ ਆ ਗਈਆਂ ਨੇ, ਮੇਰੇ ਫੇਸ ਤੇ ਕੀ ਪ੍ਰੋਬਲਮ ਆ ਰਹੀਆਂ ਨੇ, ਮੇਰੀ ਵੇਖਣੀ 'ਚ ਕੀ ਪ੍ਰੋਬਲਮ ਆ ਰਹੀ ਆ, ਮੇਰਾ ਹਾਵ ਭਾਵ ਕਿਵੇਂ ਦੇ ਹੋ ਰਹੇ ਨੇ, ਮੇਰੀ ਬਾਡੀ ਲੈਂਗੁਏਜ ਕਿਵੇਂ ਦੀ ਹੋ ਰਹੀ। ਕੀ ਅਸੀਂ ਆਪਣੇ ਆਪ ਨਾਲ ਗੱਲ ਨਹੀਂ ਕਰ ਸਕਦੇ? ਫਿਰ ਤੁਹਾਡੇ ਵਰਗੇ ਸੱਜਣ ਕਿਤੇ ਕਰ ਸਕਦੇ ਆ। ਫਿਰ ਸਾਨੂੰ ਆਪਣੇ ਆਪ ਨਾਲ ਗੱਲ ਕਰਨ ਦੀ ਆਦਤ ਪਾਉਣੀ ਪਵੇਗੀ। ਸੀਸੇ ਸਿਰਫ ਕੱਲੀਆਂ ਦਸਤਾਰਾਂ ਵੇਖਣ ਨੂੰ, ਚਿਹਰਾ ਵੇਖਣ ਨੂੰ ਨਹੀਂ ਹੁੰਦੇ। ਸੀਸੇ ਇੱਕ ਮਿੱਤਰ ਹੁੰਦੇ ਨੇ ਜੋ ਬੰਦੇ ਨੂੰ ਬਿਲਕੁਲ ਸੱਚ ਦੱਸ ਦਿੰਦੇ ਨੇ ਕਿ ਭਈ ਤੇਰੇ 'ਚ ਆਹ ਮੁਸ਼ਕਲਾਂ ਆ ਰਹੀਆਂ ਨੇ, ਇਹਨਾਂ ਨੂੰ ਸਹੀ ਕਰ ਲਾ। ਤੇ ਨਾਲ ਦੀ ਨਾਲ ਅਸੀਂ ਕੁਦਰਤੀ ਖਾਣੇ ਵੱਲ ਵੀ ਵਧੀਏ। ਕੁਦਰਤੀ ਖਾਣੇ ਤੋਂ ਭਾਵ ਹੈ ਕਿ ਤਲੀਆਂ ਚੀਜ਼ਾਂ ਇੱਕ ਸਾਈਡ ਤੇ ਕਰ ਦਈਏ, ਖੰਡ ਵਾਲੀਆਂ ਚੀਜ਼ਾਂ ਇੱਕ ਸਾਈਡ ਤੇ ਕਰ ਦਈਏ, ਫਿਰ ਅਸੀਂ ਬੁੱਢੇ ਨਹੀਂ ਹੋਵਾਂਗੇ, ਫਿਰ ਅਸੀਂ ਦੁਖੀ ਨਹੀਂ ਹੋਵਾਂਗੇ। ਕਿਉਂਕਿ ਜਦੋਂ ਸਾਡੀ ਬਾਡੀ 'ਚ ਜੋਸ਼ ਹੁੰਦਾ ਆ, ਅਸੀਂ ਜਿਊਣਾ ਚਾਹੁੰਦੇ ਆ। ਅੱਜ ਕੋਈ ਮਨੁੱਖ ਥੋੜ੍ਹਾ ਜਿਹਾ ਸਿਰ ਚੰਗਾ ਵਾਹ ਲਵੇ ਜਾਂ ਸੋਹਣੇ ਜਿਹੇ ਕੱਪੜੇ ਪਾ ਲਵੇ ਤੇ ਕਈ ਆਂਢੀ ਗੁਆਂਢੀ ਐਵੇਂ ਦੇ ਹੁੰਦੇ ਨੇ, ਉਹ ਕਹਿਣਗੇ, "ਲੈ, ਇਹ ਪਤਾ ਨਹੀਂ ਕੀ ਕਰਦੇ ਰਹਿੰਦੇ, ਇਹ ਪਤਾ ਨਹੀਂ ਕਿਉਂ ਕਰਦੇ ਰਹਿੰਦੇ ਨੇ।" ਉਹ ਇਸ ਕਰਕੇ ਕਹਿੰਦੇ ਨੇ ਕਿ ਉਹਨਾਂ 'ਚ ਜਿਊਣ ਦੀ ਤਮੰਨਾ ਨਹੀਂ ਹੁੰਦੀ। ਜੇ ਚੰਗੇ ਕੱਪੜੇ ਪਾਉਣੇ, ਸਿਰ ਵਾਹੁਣਾ, ਬਣ ਖੱਬ ਕੇ ਰਹਿਣਾ ਕੋਈ ਨੈਗੇਟਿਵ ਗੱਲ ਨਹੀਂ ਹੁੰਦੀ, ਇਹ ਪੋਜ਼ੀਟਿਵ ਗੱਲ ਹੁੰਦੀ ਆ। ਮਨੁੱਖ ਨੂੰ ਹਮੇਸ਼ਾ ਆਪਣੇ ਆਪ ਨੂੰ ਸਵਾਰਨਾ ਚਾਹੀਦਾ, ਆਪਣੇ ਆਪ ਨਾਲ ਪਿਆਰ ਕਰਨਾ ਚਾਹੀਦਾ। ਵੇਖੋ, ਜੇ ਮਨੁੱਖ ਦੁਖੀ ਹੋਇਆ ਨਾ, ਉਹ ਮਨੁੱਖ ਨੇ ਹੀ ਹੋਣਾ, ਉਹਦੇ ਆਂਢੀ ਗੁਆਂਢੀ ਨੇ ਨਹੀਂ ਹੋਣਾ। ਜੇ ਮਨੁੱਖ ਕੋਲ ਪੈਸੇ ਆਉਣੇ ਆ ਤੇ ਮਨੁੱਖ ਦੇ ਕੋਲ ਹੀ ਆਉਣੇ, ਉਹਦਾ ਸੁੱਖ ਦੂਜੇ ਲੈ ਸਕਦੇ ਨੇ, ਨਾਲ ਮਨੁੱਖ ਵੀ ਲੈ ਸਕਦਾ। ਇਸ ਕਰਕੇ ਆਪਣੀ ਜ਼ਿੰਦਗੀ ਚੋਂ ਨੈਗੇਟਿਵ ਚੀਜ਼ ਨੂੰ ਹਮੇਸ਼ਾ ਲਈ ਖਤਮ ਕਰ ਦਿਓ। ਆਪਣੀ ਜ਼ਿੰਦਗੀ 'ਚ ਆਪਣੇ ਆਪ ਨਾਲ ਪਿਆਰ ਕਰਨ ਵਾਲੀ ਆਦਤ ਪਾਓ। ਕਿੰਨੇ ਦਿਨ 'ਚ ਆਪਾਂ ਸਾਰੇ ਜਣੇ ਵੇਖੋ, ਕਿੰਨੇ ਲੋਕ ਆਪਣੇ ਆਪ ਨਾਲ ਸਾਰਾ ਦਿਨ 'ਚ ਪਿਆਰ ਕਰਦੇ ਨੇ। ਪਿਆਰ ਤੋਂ ਭਾਵ ਕਿ ਆਪਣੇ ਆਪ ਨਾਲ ਗੱਲ ਕਰਦੇ ਨੇ। ਕੀ 2-4 ਮਿੰਟ ਅਸੀਂ ਆਪਣੇ ਆਪ ਨਾਲ ਗੱਲ ਨਹੀਂ ਕਰ ਸਕਦੇ? ਮੈਂ ਪਹਿਲਾਂ ਕੀ ਸੀ ਤੇ ਅੱਜ ਕੀ ਹੋ ਗਿਆ, ਆਉਣ ਵਾਲੇ ਸਮੇਂ 'ਚ ਮੈਂ ਕਿਵੇਂ ਦਾ ਹੋਵਾਂਗਾ ਜਾਂ ਮੈਂ ਕਿੰਜ ਕੀ ਕਰਾਂਗਾ। ਮਨੁੱਖ ਨੂੰ ਆਪਣੇ ਆਪ ਨਾਲ ਕੁਝ ਕੁ ਟਾਈਮ ਕੱਢਣਾ ਚਾਹੀਦਾ।
ਘਰ 'ਚ ਜੇ ਕੋਈ ਕਿੰਤੂ ਪਰੰਤੂ ਹੋਏ ਤੇ ਬਹੁਤਾ ਦੁਖੀ ਨਹੀਂ ਹੋਣਾ ਚਾਹੀਦਾ। ਇਹ ਨਹੀਂ ਹੈ ਕਿ ਦੋ ਦੋ ਤਿੰਨ ਦਿਨ ਰੋਟੀ ਨਾ ਖਾਓ, ਇਹ ਨਹੀਂ ਕਿ ਆਪਣੇ ਆਪ ਨਾਲ ਹੀ ਦੁਖੀ ਹੁੰਦੇ ਰਹੋ। ਇਹ ਗੱਲਾਂ ਮਨੁੱਖ ਦੀ ਜ਼ਿੰਦਗੀ ਨੂੰ ਤਬਾਹ ਕਰ ਦੇਣਗੀਆਂ। ਤੇ ਮੈਂ ਸਮਝਦਾ ਕਿ ਮੇਰੇ ਭੈਣ ਭਰਾ ਸੂਝਵਾਨ ਨੇ, ਸਿਆਣੇ ਨੇ, ਪੜ੍ਹੇ ਲਿਖੇ ਨੇ, ਕਿਉਂਕਿ ਤੁਹਾਡੇ ਕਮੈਂਟ ਜਦੋਂ ਆਉਂਦੇ ਨੇ, ਉਹਨਾਂ ਤੋਂ ਮੈਨੂੰ ਪਤਾ ਲੱਗਦਾ ਕਿ ਮੇਰੀ ਸਾਂਝ ਇੱਕ ਪੜ੍ਹਿਆਂ ਲਿਖਿਆਂ ਤੇ ਸੂਝਵਾਨ ਲੋਕਾਂ ਨਾਲ ਆ, ਤੇ ਫਿਰ ਮੈਨੂੰ ਵੀ ਬੜਾ ਚੰਗਾ ਲੱਗਦਾ। ਮੈਂ ਵੀ ਜ਼ਿੰਦਗੀ 'ਚ ਖੂਬ ਰੱਬ ਸੋਹਣੇ ਨੇ ਸੁੱਖ ਦਿੱਤਾ, ਖੂਬ ਆਨੰਦ ਦਿੱਤਾ। ਮੈਂ ਜ਼ਿੰਦਗੀ ਨੂੰ ਵੀ ਜਿਉਣ ਦੀ ਕੋਸ਼ਿਸ਼ ਕਰਦਾ। ਕਦੀ ਇਹ ਨਾ ਸੋਚੋ ਕਿ ਸਾਡੇ ਕੋਲ ਪੈਸੇ ਦੀ ਕਮੀ ਤਾਂ ਅਸੀਂ ਕਿੱਦਾਂ ਜੀਵਾਂਗੇ। ਜਿੱਦਣ ਤੁਸੀਂ ਕੋਈ ਵੀ ਕਦਮ ਵਧਾਉਣਾ ਹੈ ਨਾ, ਉਹ ਤੁਹਾਡੇ ਕੋਲ ਸਾਰਾ ਕੁਝ ਕੁਦਰਤੀ ਤੌਰ ਤੇ ਆਉਣਾ ਸ਼ੁਰੂ ਹੋ ਜਾਣਾ, ਤੁਹਾਨੂੰ ਕਿਸੇ ਕੋਲੋਂ ਮੰਗਣਾ ਨਹੀਂ ਪੈਣਾ। ਰੱਬ ਸੋਹਣੇ ਨੇ ਤੁਹਾਨੂੰ ਬਹੁਤ ਕੁਝ ਦੇ ਦੇਣਾ ਹੁੰਦਾ। ਆਪਾਂ ਸਿਰਫ ਇੱਕ ਕਦਮ ਪੁੱਟਣਾ ਹੁੰਦਾ। ਕਦਮ ਪੁੱਟਣ ਲੱਗਿਆਂ ਹੀ ਸਾਰਾ ਜ਼ੋਰ ਲੱਗ ਜਾਂਦਾ ਕਿ ਮਨੁੱਖ ਇੰਜ ਕਰੇਗਾ ਕਿ ਨਹੀਂ ਕਰੇਗਾ। ਜਦੋਂ ਅਸੀਂ ਜਿਉਣਾ ਸਿੱਖ ਲਿਆ ਨਾ, ਫਿਰ ਸਾਡੀ ਜ਼ਿੰਦਗੀ 'ਚ ਬਹੁਤ ਖੁਸ਼ੀਆਂ ਹੋਣਗੀਆਂ, ਬਹੁਤ ਆਨੰਦ ਹੋਵੇਗਾ। ਸਭ ਤੋਂ ਵਧੀਆ ਗੱਲ ਕਿ ਆਪਾਂ ਨਾ ਬਿਮਾਰ ਹੋਵਾਂਗੇ, ਨਾ ਛੇਤੀ ਬਜ਼ੁਰਗ ਹੋਵਾਂਗੇ, ਨਾ ਸਾਡੀਆਂ ਹੱਡੀਆਂ ਕਮਜ਼ੋਰ ਹੋਣਗੀਆਂ, ਨਾ ਸਾਡਾ ਫੇਸ ਖਰਾਬ ਹੋਵੇਗਾ ਤੇ ਅਸੀਂ ਸਾਰੇ ਲੋਕ ਜ਼ਿੰਦਗੀ 'ਚ ਤਰੱਕੀ ਕਰਾਂਗੇ। ਮੈਂ ਆਸ ਕਰਦਾ ਕਿ ਤੁਸੀਂ ਇਹਨਾਂ ਵਿਸ਼ਿਆਂ ਦੇ ਬਾਰੇ ਜ਼ਰੂਰ ਸੋਚੋਗੇ ਤੇ ਸੋਚਦੇ ਵੀ ਹੋਵੋਗੇ। ਇੱਕ ਵਾਰੀ ਕੋਸ਼ਿਸ਼ ਉਹ ਲੋਕ ਜ਼ਰੂਰ ਕਰਨ ਜਿਹੜੇ ਲੋਕ ਦੁਖੀ ਨੇ। ਨਾ ਬਹੁਤਾ ਪੈਸੇ ਦਾ ਲਾਲਚ ਕਰੋ, ਨਾ ਬਹੁਤਾ ਖਾਣ ਦਾ ਲਾਲਚ ਕਰੋ, ਨਾ ਕਿਸੇ ਨੂੰ ਵੇਖ ਕੇ ਇਹ ਕਹੋ ਕਿ ਮੈਂ ਵੀ ਬਿਲਕੁਲ ਉੱਦਾਂ ਦਾ ਹੀ ਹੋ ਜਾਵਾਂ। ਤੁਸੀਂ ਇਹ ਕਰੋ ਕਿ ਮੈਂ ਕਿੰਨਾ ਹੋਣਾ ਆ, ਕਿੰਜ ਹੋਣਾ ਆ, ਮੈਂ ਵੀ ਕਮਾਈ ਕਰਨੀ ਆ, ਮੈਂ ਵੀ ਸੋਹਣਾ ਬਣਨਾ ਆ, ਪਰ ਮੈਂ ਆਪਣੇ ਤਰੀਕੇ ਨਾਲ ਬਣਾਂਗਾ, ਤਾਂ ਫਿਰ ਰੱਬ ਸੋਹਣਾ ਬਹੁਤ ਵਧੀਆ ਤੁਹਾਡਾ ਸਾਥ ਦੇਵੇਗਾ। ਜ਼ਿੰਦਗੀ ਜੀਓ, ਇਹ ਜਿਉਣ ਲਈ ਮਿਲੀ ਆ, ਇਹਦਾ ਰੱਜ ਕੇ ਆਨੰਦ ਲਵੋ, ਇਹ ਦੁਬਾਰਾ ਨਹੀਂ ਜੇ ਮਿਲਣੀ। ਇਹ ਜਿਹੜੇ ਜਿੰਨਾ ਵੀ ਸਮਾਂ ਅੱਜ ਹੈਗਾ ਆ, ਭਾਵੇਂ ਕਿਸੇ ਦੀ ਕਿੰਨੀ ਵੀ ਉਮਰ ਆ, ਇੱਥੋਂ ਹੀ ਸ਼ੁਰੂ ਕਰ ਦਵੋ ਤਾਂ ਬਿਹਤਰ ਆ, ਹੋਰ ਉਡੀਕ ਨਾ ਕਰਿਓ। ਮੈਂ ਤੁਹਾਡਾ ਆਪਣਾ principal Bachittar Singh Tarsikka, ਜਿਉਂਦੇ ਵਸਦੇ ਰਹੋ। ਮੈਂ ਆਸ ਕਰਦਾ ਕਿ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ 'ਚ ਰਹੋਗੇ। ਸਤਿ ਸ੍ਰੀ ਅਕਾਲ ਜੀ।